ਪਰ ਮੈਂ ਆਪਦੇ ਪੁੱਤ ਤੋਂ ਵੱਡਾ ਕੋਈ ਸ਼ਬਦ ਅੱਜ ਦੀ ਰੈਲੀ 'ਚ ਅੱਜ ਦੇ ਇੱਕ ਜਦੋਂ ਮਾਂ-ਬਾਪ ਕਹਿ ਦੇਣ ਨਾ ਵੀ ਕੋਈ ਸਾਨੂੰ ਜਲੀਲ ਕਰੇ, ਇਨਸਾਫ ਲੈ ਕੇ ਰਵਾਂਗੇ। ਐਦੋਂ ਗਾਹਾਂ ਤੋਂ ਕੋਈ ਗੱਲ ਉਮਰਾਂ ਬਖਸ਼ੇ ਉਹਨੂੰ ਪਰਮਾਤਮਾ।
ਆ ਜਾ, ਖੜ ਜਾ ਇੱਕ ਮਿੰਟ।
ਤੋਂ ਬਚ ਕੇ ਰਹੋ।
ਇਨਸਾਫ ਦੀ ਦੇਰੀ ਕਿਵੇਂ ਸਮਝਦੇ ਹੋ?
ਨਹੀਂ ਤਾਂ ਸਾਰੇ ਇਕੱਠੇ ਹੁੰਦੇ ਆ ਵੀ ਕੀ ਰੀਜ਼ਨ ਹੈ, ਕੀ ਕਾਰਨ ਹੈ। ਇਹੀ ਕਾਰਨ ਕਾਰਨ ਜਿੱਦਣ ਸਮਝ ਆ ਗਿਆ, ਉਦਣ ਇਨਸਾਫ ਮਿਲ ਜੂਗਾ।
ਬੜੀ ਲੋਕਾਂ ਤੇ ਛਵੀ ਛੱਡ ਕੇ ਗਏ, ਡਾਊਨ ਟੂ ਅਰਥ ਸੀ, ਮਿੱਟੀ ਨਾਲ ਜੋੜ ਗਿਆ ਛੋਟੇ ਛੋਟੇ ਬੱਚਿਆਂ ਨੂੰ, ਕਿਵੇਂ ਦੇਖਦੇ ਹੋ?
ਬਥੇਰਿਆਂ ਨੂੰ ਰੋਟੀ ਪਾ ਗਿਆ। ਵਧੀਆ ਕੰਮ ਹੈ। ਆਪਾਂ ਕਹਿੰਦੇ ਹੁੰਦੇ ਨਾ ਵੀ ਗਰੀਬ ਦਾ ਮੂੰਹ ਹੈ ਜਿਹੜਾ, ਪਤਾ ਨਹੀਂ ਕਿੰਨਿਆਂ ਦੀ ਰੋਟੀ ਪਾ ਗਿਆ। ਇੱਕ ਇੱਕ ਕਲਾਕਾਰ ਨੂੰ ਜੇ ਤਰੱਕੀ ਦੇ ਕੇ ਗਿਆ, ਉਹਦੇ ਮਗਰ ਹਜ਼ਾਰ ਜਣੇ ਨੇ। ਪਤਾ ਨਹੀਂ ਕਿੰਨਿਆਂ ਨੂੰ, ਕਿੰਨਿਆਂ ਦਾ ਉਹ ਭਲਾ ਕਰ ਗਿਆ।
ਅੱਜ ਤੀਜੀ ਬਰਸੀ ਤੇ ਪਹੁੰਚੇ ਸਿੱਧੂ ਮੂਸੇਵਾਲਾ ਦੇ, ਤੁਸੀਂ ਇੱਕ ਗਾਣਾ ਵੀ ਗਾਇਆ ਸੀ ਕਿ ਸਿੱਧੂ ਵੱਡੇ ਪੈਰੀਂ ਗਿਆ, ਨਿੱਕੇ ਪੈਰੀਂ ਮੁੜਿਆ। ਅੱਜ
ਪਹਿਲਾਂ ਤੇ ਸਵਾਲ ਵੀ ਹਲਾ ਹੋਊਗਾ, ਜਦੋਂ ਉਹ ਸਮਝਣ ਲੱਗੂਗਾ, ਫਿਰ ਉਹ ਫਖਰ ਮਹਿਸੂਸ ਕਰੂਗਾ।
ਜੀ ਜਸਵਿੰਦਰ ਜੀ, ਅੱਜ ਜਦੋਂ ਤੁਸੀਂ ਮਾਤਾ ਕੋਲ ਕਿ ਜਿਹੜਾ ਸਿੱਧੂ ਦੀ ਸਾਖ ਹਮੇਸ਼ਾ ਜਿਹੜੀ ਲੋਕਾਂ ਦੇ ਦਿਲਾਂ ਦੇ ਵਿੱਚ।
ਤੁਸੀਂ ਦੇਖੋ, ਇੰਨਾ ਗਰਮੀ ਹੈ, ਇੰਨਾ ਸਰੀਰ ਖਤਮ ਕਰ ਦਿੰਦੇ ਆ।
ਜੀ।
ਪਰ ਜਿਹੜਾ ਇੱਥੇ ਬੈਠਾ ਹੈ, ਉੱਥੇ ਦੇਖ ਲਓ, ਬੱਚੇ, ਬਜ਼ੁਰਗ, ਮਾਵਾਂ, 80-80 ਸਾਲ ਦੀਆਂ ਮਾਵਾਂ ਨੂੰ ਕੀ ਪਤਾ ਗਾਣਿਆਂ ਦਾ, ਪਰ ਕੁਛ ਤਾਂ ਹੈ ਫਿਰ ਸਿੱਧੂ 'ਚ।
ਜੀ।
ਕੁਛ ਤਾਂ ਦੁਨੀਆ ਹੀ ਜਾਂਦੀ ਹੈ।
ਛੋਟੇ ਸਿੱਧੂ ਦੇ ਵਿੱਚੋਂ ਵੱਡੇ ਸਿੱਧੂ।
ਪਰ ਮੈਂ ਐਜ਼ ਏ ਭੂਆ ਇੱਕ ਅਰਦਾਸ ਕਰ, ਹਮੇਸ਼ਾ ਉਹਦੇ ਸਿਰ ਤੇ ਰਵੇ।
ਨੂੰ ਕਲਾਵੇ ਚ ਲੈਂਦੇ ਤਾਂ।
ਤੁਹਾਡੇ ਬੱਚੇ ਹੈਗੇ, ਸੀਨੇ ਨਾਲ ਲਾ ਕੇ ਮੈਨੂੰ ਕਿੰਨੀ ਕੁ।
ਕਰਨ ਵਾਲੇ ਹੋਣ, ਉਹ ਇੱਕ ਮਾਂ-ਬਾਪ ਦਾ ਰੁਤਬਾ ਨੂੰ ਸਕੂਨ ਮਿਲਦਾ ਹੋਣਾ ਜਦੋਂ ਆ ਕੇ ਸਿੱਧੂ ਗੱਲਾਂ ਕਰਦੇ ਨੇ। ਠੰਡ ਤਾਂ ਪੈਣੀ ਪੈਣੀ, ਇੱਕ ਠੰਡ ਦੇ ਨਾਲ ਨਾਲ ਇੱਕ ਅੱਗ ਬਲ
ਜਿਹੜਾ 3 ਸਾਲਾਂ ਦਾ ਸਮਾਂ ਹੋ ਗਿਆ, ਇਨਸਾਫ ਦੀ ਹਜੇ
ਪਰ ਹਾਰਿਆ ਕੋਈ ਨਹੀਂ ਇਨਸਾਫ ਦੀ। ਸੁਣੀ ਹੋਣੀ ਆ ਸਪੀਚ, ਪੂਰੀ ਦੁਨੀਆ ਦਾ ਇਕੱਠ ਬਣਦੀ ਹੈ, ਇਬਾਦਤ ਕਰਿਆ ਕਰ। ਇਹ ਇਬਾਦਤ ਹੀ ਹੈ ਉਹਨਾਂ ਦੀ।
ਇਸੇ ਪਿੰਡ ਦੇ ਵਿੱਚ ਜਸਵਿੰਦਰ ਸੀ ਤੁਹਾਡੇ ਉਹ ਸਿੱਧੂ ਜਿਵੇਂ ਲੋਕ ਪਹੁੰਚਣ ਲੱਗਦੇ ਕਿ ਉਸ ਹਿਸਾਬ ਨਾਲ
ਉਸ ਹਿਸਾਬ ਨਾਲ ਹੀ ਪਹੁੰਚੇ ਨੇ। ਕਹੀਏ ਵੀ ਜੀ ਆਪਾਂ ਫਲਾਣਾ ਨਹੀਂ ਆਇਆ, ਢੀਮਕਾ ਵੀ ਹੋਣੀਆਂ, ਕਲਾਕਾਰਾਂ ਦੇ ਪ੍ਰੋਗਰਾਮ ਵੀ ਹੋਣੇ। ਜਿੱਥੇ ਵੀ ਉਹਨਾਂ ਨੂੰ ਲੱਗੂ ਵੀ ਸਾਡੇ ਬੱਚੇ ਨੂੰ ਇਨਸਾਫ, ਉਹ ਰਾਹ ਮਾੜਾ ਨਹੀਂ ਹੋਊਗਾ।
ਬਾਪ ਦੇ ਹਿਰਦੇ ਨੂੰ ਲੱਗਿਆ ਸੀਗਾ ਛੋਟੇ ਸਿੱਧੂ ਦੇ ਵਾਪਸ ਆਉਣ ਦੇ ਨਾਲ ਉਹ ਜ਼ਖਮ ਕਿਤੇ ਨਾ ਕਿਤੇ ਛੋਟਾ।
ਇੱਕ ਜ਼ਿੰਦਗੀ ਦਾ ਲਾਰਾ ਮਿਲ ਜਾਂਦਾ
ਜੀ।
ਚ ਕੱਦ ਸੀ ਜੀ। ਹੁਣ ਦੁਬਾਰਾ ਤੋਂ ਇੱਕ ਮਾਲੀ ਦਾ ਬਾਗ ਉਜਾੜਤਾ। ਉਹ ਮਾਲੀ ਦਾ ਦੋਨਾਂ ਦਾ ਮੀਆਂ ਫੇਰ ਰੇਹ ਪਾਈ, ਫੇਰ ਇੱਕ ਪੂਰੀ ਦੁਨੀਆ ਮਾਂ ਬਾਪ ਨਾਲ ਤਾਂ ਦਿਨ ਰਾਤ ਕੁਰਲਾਉਂਦੇ ਸੀਗੇ ਹਨਾ, ਪਰ ਪਹੁੰਚੇ ਤੇ ਉਹ ਵੱਡੇ ਪੈਰੀਂ ਗਿਆ ਸੀ।
ਜਸਵਿੰਦਰ ਮੈਮ, ਇਹ ਦੀਆਂ ਅੱਖਾਂ ਨਮ ਹੈ ਔਰ ਹੋਣੀਆਂ ਵੀ ਮੰਨਦੇ ਆ ਇਸ ਨੂੰ। ਇੱਕ ਮਾਂ-ਬਾਪ ਲਈ ਜੋ ਛੋਟੀ ਉਮੀਦ ਤਾਂ ਹੈਗੀ ਆ ਉਹਨਾਂ ਕੋਲ, ਜੇ ਨਾ ਹੋਣਾ ਇਹ ਬਹੁਤ ਵੱਡਾ ਦੁੱਖ।
ਇਹ ਉਮਰ ਪੋਤੇ ਪੋਤੀਆਂ ਦੀ ਸੀ, ਸ਼ੁਰੂ ਕਰਨੀ ਪਈ ਜੀ। ਜਦੋਂ ਉਹਨਾਂ ਨੂੰ ਆਏਂ ਲੱਗ ਵਿਆਹਾਂਗੇ, ਪੋਤਰੇ ਪੋਤੇ ਪੋਤੀਆਂ ਖੜਾਵਾਂ ਬਤਾਵਾਂਗੇ, ਉਦੋਂ ਕੀ ਹੋਇਆ? ਖੋਇਆ ਗਿਆ ਉਹਨਾਂ ਤੋਂ, ਪਰ ਫਿਰ ਵੀ ਉਹ ਤਕੜੇ ਰਹੇ।
ਲਗਾਇਆ। ਤੇ ਮੈਂ ਆਹੀ ਸਾਰਿਆਂ ਨੂੰ ਬੇਨਤੀ ਕਰੂੰਗੀ ਵੀ ਜਿੰਨਾ ਤੁਸੀਂ ਉਹਦੇ ਨਾਲ ਖੜੇ ਰਹੋ, ਕਦੇ ਵੀ ਪਿੱਛੇ ਨਾ ਹਟੋ।
ਇੰਨਾ ਹੌਸਲਾ ਉਹਨਾਂ ਦੇ ਵਿੱਚ ਤੁਹਾਡੇ ਵਰਗੇ ਜਿਹੜੇ ਨਾਲ ਹੈ ਉਹਨਾਂ ਕਰਕੇ ਹੈ।
ਅਸੀਂ ਉਹਨਾਂ ਨੂੰ ਦੇਖ ਕੇ ਮੋਟੀਵੇਟ ਹੋਏ ਹਾਂ, ਕਿਉਂਕਿ ਮੈਂ ਬਹੁਤ ਛੋਟੇ ਦਿਲ ਦੀ ਹਾਂ, ਮੈਂ ਘਬਰਾ ਜਾਂਦੀ ਹਾਂ ਬਹੁਤ ਜਲਦੀ, ਪਰ ਮੈਂ ਉਹਨਾਂ ਤੋਂ ਮੋਟੀਵੇਟ ਹੁੰਦੀ ਹਾਂ। ਮੈਂ ਕਹਿੰਦੀ ਧੰਨ ਹੈ ਇਹ ਬਾਬਲ, ਧੰਨ ਹੈ ਇਹ ਮਾਂ।
ਤੁਹਾਡਾ ਆਪਦਾ ਬੱਚਾ ਬਿਮਾਰ ਹੋਇਆ ਉਹਨਾਂ ਦੀ
ਨਹੀਂ, ਉਹ ਹੁਣ ਵੀ ਨਹੀਂ ਸੈੱਟ। ਅੱਜ ਉਹ ਬਰਸੀ ਤੇ ਨਹੀਂ ਆ ਸਕਿਆ, ਉਹ ਕਰਿਆ ਹਰ ਵੇਲੇ, ਕਿਉਂਕਿ ਮੇਰੇ ਨਾਲੋਂ ਜ਼ਿਆਦਾ ਉਹਨਾਂ ਦਾ ਜ਼ਿਆਦਾ ਕਨੈਕਸ਼ਨ।
ਕਨੈਕਸ਼ਨ ਸੀਗਾ।
ਤੇ ਬਸ ਅੱਜ ਆਹੀ ਮੈਂ ਗੱਲਾਂ ਕੀਤੀਆਂ ਵੀ ਪੁੱਤ ਪਿਆਰ ਕਰਨ ਵਾਲੇ ਨੂੰ ਤੁਸੀਂ ਇਸੇ ਦੇ।
ਛੋਟਾ ਸਿੱਧੂ ਹੈ, ਇੱਕ ਖੁਸ਼ੀ ਦੀ ਗੱਲ ਤਾਂ ਇਹ ਵੀ ਹੈ ਕਿ ਉਹਨਾਂ ਕੋਲ ਇੱਕ
ਹੁਣ ਮੇਰੇ ਦੋ ਬੱਚੇ ਨੇ, ਯੰਗ ਨੇ, ਪੜ੍ਹੇ, ਇੱਕ ਤਾਂ ਪੜ੍ਹਨੋਂ ਹਟ ਗਿਆ। ਤੁਸੀਂ ਦੇਖੋ, ਅਸੀਂ ਦੋਨੇ ਮੀਆਂ ਬੀਬੀ ਕਿੰਨੇ ਸੁਪਨੇ ਦੇਖਦੇ ਹੋਵਾਂਗੇ ਬੇਟੀ ਪ੍ਰਤੀ, ਅਸੀਂ ਜਵਾਈ ਦੀ ਦੇਖ ਬਗੀਚਾ ਸਾਡਾ ਕੋਈ ਉਜਾੜਨ ਲਈ ਆ ਜਾਏ ਜਾਂ ਉਜਾੜ ਦੇ ਫਿਰ।
ਕਿ ਜੇ ਉਹਨੂੰ ਬਿਲਕੁਲ ਖਤਮ ਹੀ ਕਰਤਾ, ਉਹਦੇ ਪਿੱਛੇ ਉਹਨਾਂ ਨੂੰ ਲਈ ਖਤਰਾ ਹੈ।
ਆਹੀ ਗੱਲ ਦੀ ਤਾਂ ਸਮਝ ਨਹੀਂ ਆਈ ਅੱਜ ਤੱਕ, ਕਿਉਂਕਿ ਮੈਂ ਲੀਡਰਸ਼ਿਪ ਤੋਂ, ਸਿਆਸਤ ਤੋਂ ਬਹੁਤ ਦੂਰ ਹਾਂ। ਮੈਂ ਗਰੀਬ ਘਰ ਦੀ ਕੁੜੀ ਸੀ, ਆਪਦੇ ਮਾਂ-ਬਾਪ ਦੀ ਸੇਵਾ ਕਰਨੀ। ਮੈਂ ਬਹੁਤੀਆਂ ਚੀਜ਼ਾਂ ਤੋਂ, ਕਿ ਕਰੋੜਾਂ ਚੀਜ਼ਾਂ ਤੋਂ ਦੂਰ ਸੀ, ਪਰ ਮੈਨੂੰ ਅੱਜ ਤੱਕ ਮੈਂ ਐਜ਼ ਏ ਮਦਰ, ਐਜ਼ ਇੱਕ ਕਲਾਕਾਰ ਮੈਂ ਬਹਿ ਕੇ ਪਰ ਹੋ ਜਾਂਦਾ ਵੀ ਜਦੋਂ ਵੱਡੇ ਪੈਰੀਂ ਲਿਜਾ ਕੇ ਛੋਟੇ ਪੈਰੀਂ, ਕਈ ਵਾਰ ਆਪਾਂ ਕਾਹਲੇ ਹੁੰਦੇ ਆ, ਪਰਮਾਤਮਾ ਕੁਝ ਹੋਰ ਸੋਚਦਾ ਕਿ ਇਨਸਾਫ ਦਿਵਾਉਣਾ।
ਜਸਵਿੰਦਰ ਮੈਮ, ਜਦੋਂ ਸਿੱਧੂ ਦੇ ਗੀਤਾਂ ਦੇ ਵਿੱਚ ਤੁਹਾਡਾ ਨਾਮ ਵੱਜਦਾ ਹੈ, ਆਪਣਾ ਨਾਮ ਸੁਣ ਕੇ ਉਹ ਦਿਲ ਦੇ ਵਿੱਚ ਇੱਕ ਦਰਦ ਵੀ ਜਾਗਦਾ ਹੋਵੇਗਾ। ਸੋ ਉਹ ਚੀਜ਼ਾਂ ਜਦੋਂ ਉਹ ਗਾਣੇ ਸੁਣਦੇ ਹੋ ਅੱਜ ਵੀ ਤੇ ਕੀ ਫੀਲ?
ਮੈਂ ਕਲਾਕਾਰੀ ਨੂੰ ਇੱਕ ਪਾਸੇ ਰੱਖ ਹੈ ਨਾ ਵੀ ਮੈਂ, ਕਿਉਂਕਿ ਮੈਂ ਬੜੀ ਸਿੰਪਲ ਉਵੇਂ ਹੀ ਰੱਖਿਆ, ਸਾਦਾ ਜਿਹਾ।
ਜੀ।
ਪਰ ਜਦੋਂ ਦੇ ਮੈਂ ਤੂੰ ਮੈਨੂੰ ਤਰੱਕੀ ਨਾ ਦਿੰਦਾ, ਤੂੰ ਆਪਦੀ ਮਾਂ ਦੀ ਗੋਦੀ 'ਚ ਰਹਿ।
ਓਡੇ ਓਡੇ ਬੱਚੇ ਮੇਰੇ ਨੇ।
ਬਹੁਤ ਸੁਪਨੇ ਬੁਣ ਲੈਂਦੇ ਹਾਂ ਅਸੀਂ ਆਪਣੇ ਬੱਚੇ ਜਦੋਂ ਉਹਦੇ ਨਾਲ।
ਮੈਨੂੰ ਲੱਗਦਾ ਤੁਸੀਂ ਵੀ ਮਦਰ ਹੋ, ਹਨਾ? ਤੁਸੀਂ ਇੱਥੇ ਫਿਰਦੇ ਹੋ, ਆਪਣੇ ਬੱਚਿਆਂ ਲਈ ਜੌਬ ਕਰਦੇ ਹੋ, ਤੇ ਤੁਹਾਡਾ ਖਿਆਲ ਪਿੱਛੇ ਹੋਣਾ, ਉਹ ਪੱਛੋਂ ਕੁੰਮੇ ਵਾਂਗੂ। ਤੁਹਾਨੂੰ ਲੱਗਦਾ ਕੋਈ ਮਾਂ-ਬਾਪ ਕੁਰਲਾਉਂਦਾ ਨਹੀਂ? ਮੈਂ ਹਰ ਉਸ ਬੱਚੇ ਲਈ ਅਰਦਾਸ ਕਰਦੀ ਹੁੰਦੀ ਹਾਂ, ਭਾਵੇਂ ਉਹ ਚਿੱਟੇ ਨਾਲ ਚਲਿਆ ਗਿਆ, ਭਾਵੇਂ ਉਹ ਐਕਸੀਡੈਂਟ ਨਾਲ ਚਲਿਆ ਗਿਆ, ਭਾਵੇਂ ਉਹ ਅਚਾਨਚੱਕ ਕਿਸੇ ਬਿਮਾਰੀ ਨਾਲ ਚਲਿਆ ਗਿਆ, ਵੀ ਜਾਂ ਤਾਂ ਦੇ ਵੀ ਮਾਲਕ ਨੇ ਦਿੱਤਾ ਨਹੀਂ।
ਪਰ
ਮੈਂ ਇਹ ਮੇਰੀ ਰੱਬ ਰਹੂਗਾ ਵੀ ਤੂੰ ਦਿੱਤਾ ਨਹੀਂ, ਪਰ ਦੇ ਕੇ ਖੋਈ ਨਾ। ਅਸੀਂ ਸਾਡੀ ਜੌਬ ਹੈ, ਸਾਨੂੰ ਹੱਸਣਾ ਵੀ ਪੈਂਦਾ, ਸਾਨੂੰ ਨੱਚਣਾ ਵੀ ਪੈਂਦਾ। ਕਮੈਂਟ 'ਚ ਮਰਜ਼ੀ ਜੋ ਲੋਕ ਮਰਜ਼ੀ ਕਰੇ ਜਾਣ, ਉਹ ਵੀਰ ਜੀ ਵਾਂਗੂ ਅਸੀਂ ਹਰ ਹੱਦ ਤੱਕ ਜਲੀਲ ਹੋਣ ਲਈ ਤਿਆਰ ਹਾਂ। ਜੇ ਹੁਣ ਅਸੀਂ ਕਮਾਵਾਂਗੇ ਨਾ, ਅਸੀਂ ਜਾਵਾਂਗੇ ਨਾ, ਤੇ ਉਹਦਾ ਡਾਇਗਨੋਸ ਕਿਵੇਂ ਕਰਾਵਾਂਗੇ?
ਥੋੜੀ ਤਬੀਅਤ ਠੀਕ ਹੋਈ ਉਹਨਾਂ ਦੀ?
ਨਹੀਂ।
ਨਹੀਂ।
ਫਿਰ ਥੱਲੇ ਲੋਕ ਸਾਨੂੰ ਕਹੀ ਜਾਣ, ਸਾਨੂੰ ਕਿਸੇ ਤੱਕ ਕੋਈ ਮਤਲਬ ਨਹੀਂ। ਕਰੋੜਾਂ ਚੋਂ ਜੇ ਸਾਨੂੰ ਦੋ ਪਿਆਰ ਕਰਦੇ ਆ, ਦੋਵਾਂ ਨੇ ਆਸ਼ੀਰਵਾਦ ਦੇਤਾ, ਅਸੀਂ ਕਹਿੰਦੇ ਨੇ ਮਾਲਕਾ ਸ਼ੁਕਰ ਹੈ ਸਾਨੂੰ ਦੋ ਤਾਂ ਸਾਡੇ। ਮੈਂ ਹਰ ਉਸ ਕਮੈਂਟ ਕਰਨ ਵਾਲੇ ਨੂੰ, ਜਿਵੇਂ ਵੀਰ ਜੀ ਨੇ ਕਿਹਾ ਵੀ ਤੁਹਾਡਾ ਕਮੈਂਟ ਰਹਿ ਜਾਂਦਾ ਹੈ।
ਜਸਵਿੰਦਰ ਕੌਰ, ਔਰ ਅੱਜ ਵੀ ਹਰ ਕਿਸੇ ਨੂੰ ਇਹ ਲੱਗਦਾ ਹੈ ਸਿੱਧੂ ਦੇ ਗੀਤਾਂ ਦੇ ਇਸੇ ਤਰੀਕੇ ਨਾਲ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਜਿਹੜੇ ਨੇ ਉਹ ਆਏ।
ਵੀ ਆਪਾਂ ਰਿਸ਼ਤੇਦਾਰ, ਫੈਮਿਲੀ 'ਚ ਕੋਈ ਰਿਸ਼ਤੇਦਾਰ, ਪਹਿਲੇ ਸਾਲ ਆਪਾਂ ਬਰਸੀ ਮਨਾਉਣ, ਇਹ ਇੱਕ ਕਲਯੁੱਗ ਦਾ ਦਿਨ ਹੈ, ਸੱਚ ਹੈ। ਸਾਰਿਆਂ ਪ੍ਰਤੀ ਨਹੀਂ ਕਹਿੰਦੀ, ਪਰ ਵਿੱਚੋਂ ਪੰਜ ਆਪਣੇ ਮਾਂ-ਬਾਪ ਦੀ ਬਰਸੀ ਵੀ ਭੁੱਲ ਜਾਂਦੇ ਆ। ਪਰ ਪਿੱਛੇ ਕੀ ਭਗਤੀ ਕਰਕੇ ਆਇਆ ਸੀ, ਤੀਜੀ ਦਾ ਉਹਨੂੰ ਪਿਆਰ ਕਰਨਾ।
ਤੁਹਾਨੂੰ ਤਾਂ ਭੂਆ ਕਹਿੰਦਾ ਸੀ, ਕੋਈ ਅਜਿਹੀ ਗੱਲਬਾਤ ਜਿਹੜੀ ਤੁਹਾਨੂੰ ਹਮੇਸ਼ਾ ਰਗੜੀ ਹੋਵੇ ਕਿ ਇਹ ਗੱਲ ਮੈਂ ਕਦੇ ਨਹੀਂ ਭੁੱਲ ਸਕਦੀ? ਬਹੁਤ ਸਾਰੇ ਅਜਿਹੀਆਂ ਯਾਦਾਂ ਹੋਣਗੀਆਂ।
ਤੇ ਮੇਰੇ ਨਾਲ ਬਹੁਤੀ ਗੱਲ ਨਹੀਂ ਕਰਦਾ ਸੀ, ਮੇਰੇ ਬੇਟੇ ਨਾਲ ਜ਼ਿਆਦਾ ਸੀ। ਦੇ ਫੁੱਫੜ ਜੀ ਨਾਲ ਉਹ ਸੰਗਾਲੂ ਸੁਭਾਅ ਦਾ ਸੀ। ਐਵੇਂ ਮੈਂ ਮੀਡੀਆ ਸਾਹਮਣੇ ਗੱਪ ਮਾਰਦਾ ਜੀ ਵੀ ਮੈਂ ਆਹ ਗੱਲਾਂ ਕੀਤੀਆਂ, ਮੈਂ ਉਹ ਗੱਲਾਂ ਕੀਤੀਆਂ, ਨਹੀਂ, ਕਿਉਂਕਿ ਅੱਜ ਮੈਂ ਝੂਠ ਮਾਰ ਦੂੰ, ਉਹ ਤਾਂ ਸੁਣੀ ਜਾਂਦਾ ਹੈ।
ਜਿਹੜਾ ਭੂਆ ਦਾ ਸਤਿਕਾਰ ਸੀ, ਉਸੇ ਸਤਿਕਾਰ ਨਾਲ ਹੀ ਉਹ ਮੇਰੇ
ਤੁਸੀਂ ਉਹ ਵੀ ਦੌਰ ਦੇਖਿਆ, ਇੱਕ ਪੂਰੀ ਚੜ੍ਹਤ ਦਾ ਸੀ, ਗੁਮਨਾਮੀ ਦਾ ਦੌਰ ਵੀ ਦੇਖਿਆ, ਫਿਰ ਉਹਦੇ ਇੱਕ ਗੀਤ ਨੇ ਤੁਹਾਡੀ ਫੇਰ ਲਾਈਫ
ਇਹ ਪਤਾ ਲਾਤਾ ਵੀ ਹਾਂ, ਕੋਈ ਜਸਵਿੰਦਰ ਬਰਾੜ ਹੈ, ਕਿਉਂਕਿ ਦੂਰ ਸੀ, ਉਹ ਆਪ ਹੀ ਸਾਰਾ ਕੁਝ ਕਰ ਆਪ ਹੀ ਚਲਿਆ ਗਿਆ। ਅਜੇ ਤਾਂ ਉਹ
ਜਿਹੜੇ ਗੀਤ 'ਚ ਤੁਹਾਡਾ ਜ਼ਿਕਰ ਹੋਇਆ, ਤੁਹਾਨੂੰ ਪਹਿਲਾਂ ਪੁੱਛਿਆ ਸੀ ਜਾਂ ਤੁਹਾਡੇ ਲਈ ਸਰਪ੍ਰਾਈਜ਼ ਸੀਗਾ ਅਚਾਨਕ ਇਹ?
ਮੈਂ ਬਰਸੀ ਤੇ ਖੜੀ ਹਾਂ, ਮੈਂ ਨਹੀਂ ਝੂਠ ਬੋਲਦੀ, ਸਰਪ੍ਰਾਈਜ਼। ਇਹੀ ਗੱਲ ਮੇਰੀ ਪੂਰੀ ਦੁਨੀਆ 'ਚ ਮਸ਼ਹੂਰ ਹੈ ਵੀ ਮੈਂ
ਇੱਕ ਮਿੰਟ।
ਆਪਦੇ ਆਪ ਨੂੰ ਅਪ ਕਰਨ ਲਈ ਝੂਠ ਨਹੀਂ ਬੋਲਦੀ। ਮੇਰੇ ਲਈ ਸਰਪ੍ਰਾਈਜ਼।
ਤੁਹਾਨੂੰ ਪਹਿਲਾਂ ਨਹੀਂ ਪਤਾ ਸੀ ਤੇ ਉਦੋਂ ਉਸ ਤੋਂ ਪਹਿਲਾਂ ਕਦੀ ਗੱਲ ਹੋਈ ਸੀ?
ਹੁੰਦੀ ਰਹਿੰਦੀ ਸੀ, ਪਰ ਇਸ ਵਿਸ਼ੇ ਤੇ ਕਦੇ ਨਹੀਂ। ਹੁਣ ਕੋਈ ਜੋ ਮਰਜ਼ੀ ਕਹੀ ਜਾਵੇ, ਉਹ ਵੀਰ ਜੀ ਵਾਂਗੂ ਮਾਰਦੇ, ਕੋਈ ਫੁੱਲ ਮਾਰਦੇ, ਕੋਈ ਕੁਛ ਹੀ ਮਾਰਦੇ, ਉਹ ਤਾਂ ਪੱਥਰ ਬਣ ਗਿਆ।
ਇੱਕ ਇੰਡਸਟਰੀ ਖੜੀ ਕਰ ਦਿੱਤੀ, ਬਹੁਤ ਸਾਰੇ ਅਜਿਹੇ ਕਲਾਕਾਰ ਜਿਹਨੂੰ ਇੱਕ ਅਲੱਗ ਲੈਵਲ ਤੇ ਲੈ ਗਿਆ, ਲੇਕਿਨ ਅੱਜ ਜਦੋਂ ਰੋਡ ਆਏ।
ਬਹੁਤ ਬਹੁਤ ਕਲਾਕਾਰ ਆਏ। ਮੈਂ ਐਵੇਂ ਨਹੀਂ, ਮੈਂ ਆਪਦੇ ਆਪ ਨੂੰ ਵੀ ਮੈਂ ਨਹੀਂ, ਕਈ
ਨਹੀਂ, ਲੇਕਿਨ ਜ਼ਿਆਦਾਤਰ ਇੰਡਸਟਰੀ ਨੇ ਕਿਉਂਕਿ ਸਿੱਧੂ ਦੇ ਪਿਤਾ ਵੀ ਇਹ ਕਹਿੰਦੇ ਆ ਕਈ ਵਾਰ ਕਿ ਬਹੁਤ ਸਾਰੇ ਫੈਨ ਚਾਹਣ ਵਾਲੇ ਨਾਲ ਤੋਂ ਚਾਹੀਦਾ ਸੀ ਉਹ ਇੰਡਸਟਰੀ ਸ਼ਾਇਦ ਉਸ ਤਰੀਕੇ ਗਾਣਿਆਂ 'ਚ ਵਰਤੀ ਜਾਂਦੀ ਹੈ, ਲੇਕਿਨ ਜਦੋਂ ਇਨਸਾਫ
ਮੈਂ ਜਿੰਨਾ ਕਲਾਕਾਰ ਅੱਜ ਵੀ ਉਹ ਇਨਸਾਫ ਲਈ ਨਾਲ ਖੜੇ ਨੇ। ਨਾ ਕਰੇ ਉਹਨਾਂ ਦੇ ਦਿਲ 'ਚ ਕਦੇ ਖਿਆਲ ਆਵੇ।
ਕਹਿ ਰਹੇ ਕਿ ਇਨਸਾਫ ਲਈ ਚੋਣ ਲੜਨੀ ਪਏਗੀ ਤੁਹਾਨੂੰ ਕਦੀ ਅਜੇ ਵੀ ਜੇਲ੍ਹ ਦੇ ਵਿੱਚ ਹੈ।
ਨਹੀਂ, ਮੈਨੂੰ ਕੋਈ ਧਮਕੀ ਨਹੀਂ ਆਈ ਜੀ। ਕਲਾਕਾਰ ਸੀਗੀ, ਹੈ ਨਾ, ਕਿਰਪਾ ਰਹੀ ਹੈ ਵਾਹਿਗੁਰੂ ਦੀ, ਕਿਉਂਕਿ ਜਿੰਨੇ ਮੈਂ ਛੋਟੇ ਛੋਟੇ ਅਖਾੜੇ ਲਾਉਂਦੀ ਹਾਂ, ਉਸ ਹਿਸਾਬ ਨਾਲ ਜੇ ਮੈਂ ਇੱਕ ਸਾਲ ਤਰੱਕੀ ਕੀਤੀ ਤਾਂ 5 ਸਾਲ ਤਰੱਕੀ ਕੀਤੀ, ਮੇਰੇ ਤੇ 10 ਸਾਲ ਕੋਈ।
ਜ਼ਿਕਰ ਕਰ ਰਹੇ ਸੀ।
ਹਾਂ, ਬਸ ਮੈਂ ਤਾਂ ਅੱਜ ਇਨਸਾਫ ਦੇ ਨਾਲ ਨਾਲ, ਉਹ ਭਾਵੇਂ ਬੇਟਾ ਭਾਵੇਂ ਬੇਟੀ ਹੈ।
6 ਫੁੱਟ ਦਾ ਸਿੱਧੂ ਚਲਾ ਗਿਆ, ਲੇਕਿਨ ਛੋਟੇ ਛੋਟੇ ਪੈਰਾਂ ਨਾਲ ਵਾਪਸ ਆ ਗਿਆ। ਤੁਸੀਂ ਮਿਲੇ ਲੱਗ ਹਰ ਕਿਸੇ ਨੂੰ ਇਹ ਲੱਗਦਾ ਹੈ ਕਿ ਅੱਜ ਤੋਂ 12 15 ਸਾਲ ਦੀ ਬਹੁਤ ਸਾਰੀਆਂ ਚੀਜ਼ਾਂ ਸਿੱਧੂ ਨੇ ਕਰਨੀਆਂ।
ਇੰਨੀ ਦੁਨੀਆ ਦੀ ਅਰਦਾਸ, ਫਿਰ ਕੀ ਇੰਨੀ ਦੁਨੀਆ
ਸਿੱਧੂ ਦੇ ਮਾਂ ਤਾਂ ਪੱਥਰ ਦੀ ਤਰ੍ਹਾਂ ਹੋ ਗਏ, ਸਿਰਫ ਉਹਨਾਂ ਦੀਆਂ ਅੱਖਾਂ ਦੱਸਦੀਆਂ।
ਇਹ ਹੁਣ ਮਾਲਕ ਨੂੰ ਪਤਾ ਜੀ। ਮਾਂ ਦੇ ਜੇ ਸੱਤ ਪੁੱਤ ਵੀ ਹੋਣ ਨਾ, ਠੀਕ ਆ, ਸਿੱਧੂ ਆ ਗਿਆ ਤੇ ਸੱਤ ਪੁੱਤ ਵੀ ਹੋਣ, ਉਹ ਤਾਂ ਵੀ ਭੁੱਖੀ ਰਹਿੰਦੀ ਉਹ ਪੁੱਤ ਵੀ ਉਹਦਾ ਢਿੱਡ ਨਹੀਂ ਭਰਦਾ ਉਹ ਆ। ਤੇ ਉਹਨੂੰ ਐਂ ਲੱਗਦਾ ਹੁੰਦਾ ਇਹਨਾਂ ਫੀਲਿੰਗਸ ਨੂੰ ਕਹਿੰਦਾ ਮਾਂ ਬਾਪ ਦਾ ਪਿਆਰ ਕਦੇ ਵੀ ਸ਼ਬਦਾਂ 'ਚ ਕਰਦੇ ਆ, ਫਿਰ ਸ਼ਬਦ ਨਹੀਂ।
ਸਾਰੇ ਇਨਸਾਫ।
ਸਾਰੇ ਕਰਦੇ ਨੇ, ਬਜ਼ੁਰਗ ਮਾਤਾ ਆਏ ਨੇ ਪਿੱਛੇ ਦੇਖੋ, ਇੰਨੀ ਗਰਮੀ 'ਚ ਮੈਂ ਕਹਿੰਦੀ ਜੇ ਮਾਂ ਬਾਪ ਇਹ ਕਹਿ ਦੇਣ ਨਾ ਵੀ ਫਲਾਣੀ, ਪਰ ਅੱਜ ਸਿੱਧੂ ਦੀ ਬਰਸੀ ਤੇ ਇੰਨਾ ਇਕੱਠ ਨਹੀਂ, ਤੇਰੇ ਚਾਹਣ ਵਾਲੇ ਘਟੇ ਨਹੀਂ, ਵਧੇ ਨੇ ਤੇ ਤੈਨੂੰ ਇਨਸਾਫ ਮਿਲੇਗਾ।
ਸੁੰਦਰ ਕੌਰ ਬਰਾੜ
ਜਸਵਿੰਦਰ ਬਰਾੜ ਜੀ ਨੇ ਵੱਡੇ ਪੈਰੀ ਗਿਆ ਤੂੰ ਨਿੱਕੇ ਪੈਰੀ ਆ ਜਾ, ਤਾਂ ਨਾਲ ਨਾਲ ਲੱਖਾਂ ਲੋਕਾਂ ਦੀ ਅਰਦਾਸ ਹੋਣੀ ਛੋਟਾ ਸਿੱਧੂ ਵਾਪਸ ਆਇਆ। ਜਸਵਿੰਦਰ ਬਰਾੜ ਜੀ ਪਹੁੰਚੇ ਨੇ, ਬਹੁਤ ਭਾਵੁਕ।
ਵੀ ਕਹਿ ਕੇ ਹਟੀ ਹਾਂ ਵੀ ਮੈਂ ਇੰਨੇ ਕੁ ਜ਼ਖਮ ਦਿੱਤੇ ਨੇ, thank you ਉਸ ਮਾਲਕ ਦਾ, ਹਨਾ, ਉਹਦਾ thank ਹੁੰਦੇ ਨਾ ਵੀ ਜਦੋਂ ਇੱਕ ਜ਼ਖਮ ਉੱਤੇ ਲੱਖਾਂ ਤੋਂ ਨਹੀਂ ਜੀ, ਲੱਖਾਂ ਤਾਂ ਬਹੁਤ ਗਿਣਤੀ।
ਪੂਰੀ ਕਾਇਨਾਤ ਉਹਨੂੰ ਪਿਆਰ ਕਰਦੀ।
ਤੇ ਤੁਸੀਂ ਅੱਜ ਪਹੁੰਚੇ ਹੋ, ਪਰਿਵਾਰ ਨੂੰ ਮਿਲੇ ਹੋ, ਤਾਂ ਕੀ ਹਾਲ ਹੈ ਜੋ ਕੀ ਕਹਿੰਦੇ, ਪਰ ਫਿਰ ਵੀ ਕੋਈ ਗੱਲਬਾਤ?
ਦੇਖੋ, ਹੁਣ ਸਮਾਂ ਇੱਕ ਹਫ਼ਤਾ ਖਤਮ ਹੋ ਜਾਂਦਾ ਸਮਝਾਂਗੇ ਜੇ ਆਪਾਂ ਪਿਆਰ ਕਰਦੇ। ਮੈਂ ਆਉਂਦੀ ਰਹਿੰਦੀ ਹਾਂ, ਮੈਂ ਜਾਂ ਸਕੇ ਮਾਮੇ ਨੂੰ ਜਾਂ ਮੈਂ ਆਪਣੀ ਬੇਟੀ ਨੂੰ ਮੈਂ
ਦਿਖਾਵਾ ਨਹੀਂ।
ਪਾ ਵੀ ਦਿੰਦੀ ਹਾਂ। ਮਹਾਰਾਜ ਨੇ ਕਿਹਨੂੰ ਤੰਦਰੁਸਤੀਆਂ ਬਖਸ਼ੇ। ਹੁਣ ਬਸ ਕੋਈ
ਆਉਂਦੇ ਜਾਂਦੇ ਰਹਿੰਦੇ ਹੋ ਪਰਿਵਾਰ ਦੇ ਨਾਲ, ਫੋਨ ਤੇ ਗੱਲ
ਹਾਂ, ਜਿੱਥੇ ਮੈਂ ਆਪਦਾ ਸਮੇਂ
ਸਮੇਂ ਸਮੇਂ ਭੈਣ ਜੀ ਗੱਲ ਕਰ ਬਟੂਆ ਕੱਢੇਗਾ ਹੁਣ ਤਾਂ ਮੈਂ ਗਾਣਾ ਤਾਂ ਪੁੱਛ। ਖੁਸ਼ੀ ਆਈ ਹੈ ਘਰ ਦੇ ਵਿੱਚ, ਤਾਂ ਛੋਟੇ ਸਿੱਧੂ ਨਾਲ ਮਿਲਣ ਦੀ ਕਿੰਨੀ ਕੁ ਤਾਂਘ ਰਹਿੰਦੀ ਹੈ ਕਿ ਕਿੰਨੀ ਕੁ ਵਾਰ ਜਾਈਏ, ਛੋਟੇ ਸਿੱਧੂ ਨੂੰ ਖੜਾਈਏ, ਉਹਨੂੰ ਮਿਲੀਏ, ਉਹਦੀਆਂ ਤੋਤਲੀਆਂ ਗੱਲਾਂ ਸੁਣੀਏ?
ਹਮੇਸ਼ਾ ਹੀ ਰਹਿੰਦੀ। ਫਿਰ ਐਂ ਲੱਗਦਾ ਵੀ ਇਹ ਵੱਡਾ ਕਦੋਂ ਹੋਊਗਾ।
ਹਾਂ, ਕਾਹਲੀ ਜਿਹੀ ਰਹਿੰਦੀ ਹੈ।
ਇੱਕ ਕਾਹਲੀ ਜੀ ਇਹ ਹਰ ਸ਼ੁਭ, ਚਲੋ ਮੇਰਾ ਭਤੀਜਾ ਆਹ ਸਾਲ ਚ ਮੈਂ ਬਹੁਤ ਹੀ ਇਕੱਲੇ ਇਕੱਲੇ ਪੁੱਤ ਜਾਂ ਤਾਂ ਟੀਕਿਆਂ ਨਾਲ ਮਰਦੇ ਦੇਖੇ ਆ, ਜਾਂ ਆਪਸ ਵਿੱਚ ਕਿਸੇ ਨੇ ਗੋਲੀ ਮਾਰਤੀ, ਜਾਂ ਕਿਸੇ ਦਾ ਐਕਸੀਡੈਂਟ ਹੋ ਗਿਆ। ਨਹੀਂ, ਸੰਗਰੂਰ ਕੋਲੇ ਕਿੱਥੇ ਹੋਇਆ ਸੀ, ਸੁਨਾਮ ਕੋਲੇ ਹਾਦਸਾ ਹੋਇਆ ਸੀ। ਐਂ ਉਹਨਾਂ ਦੇ ਮਾਪੇ ਕੁਰਲਾਉਂਦੇ ਹੋਣੇ ਆ। ਬਸ ਉਹਨਾਂ ਨੂੰ ਇੱਕ ਸਬਰ ਤਾਂ ਨਹੀਂ ਆ ਰਿਹਾ ਕਿ ਇਹ ਪਰਮਾਤਮਾ ਨੇ ਨਹੀਂ ਕੀਤਾ, ਇਹ ਬੰਦੇ ਨੇ ਕੀਤਾ। ਤੁਹਾਡੀ ਪੈਰ ਤੇ ਸੱਟ ਤੁਰੇ ਜਾਂਦਿਆਂ ਦੇ ਵੱਜ ਜੇ। ਇਹ ਸੱਟ ਮੇਰੇ ਲਿਖੀ ਸੀ, ਇੱਕ ਪੈਰ ਤੁਹਾਡਾ ਮੈਂ ਤੋੜ।
ਟਸਲ ਰਹਿੰਦੀ ਹੈ ਜੀ। ਤੇ ਇੱਕ ਚੀਜ਼ ਹੋਰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਜਦੋਂ ਪਰਿਵਾਰ ਕੋਲੇ ਤਾਂ ਉਹ ਤੁਹਾਨੂੰ ਦੱਸਿਆ ਸੀਗਾ ਜਾਂ ਤੁਹਾਡਾ ਸਰਪ੍ਰਾਈਜ਼ ਹੀ ਮਿਲਿਆ ਸੀ?
ਨਹੀਂ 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 ਸਰਪ੍ਰਾਈਜ਼ ਮੈਨੂੰ ਨਹੀਂ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ, ਮੈਂ ਕਦੇ ਕੋਈ ਥੀਏਟਰ ਜਾਂ ਬਾਹਲਾ ਬਾਜ਼ਾਰ ਜਾਂ ਘੁੰਮਾ ਘਮਾਈ ਨਹੀਂ। ਮੇਰੀ ਲਾਈਫ ਹੈ ਵੀ ਪ੍ਰੋਗਰਾਮ ਲਾਇਆ, ਘਰੇ ਆ ਗਈ।